WhatsApp ਕਾਲ ਉੱਪਰ ਆਪਣੇ ਆਪ ਨੂੰ ਪੁਲਿਸ ਵਾਲਾ ਦੱਸ ਕੇ ਠੱਗੀ ਮਾਰਨ ਦੀਆਂ ਵੀਡੀਓ ਆਮ ਤੌਰ ਤੇ viral ਹੋ ਰਹੀਆਂ ਹਨ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਤੁਹਾਡਾ ਪੁੱਤਰ ਸਾਡੇ ਕੋਲ ਹਿਰਾਸਤ ਵਿੱਚ ਹੈ, ਉਹ ਕਿਸੇ ਨਾਲ ਕਾਰ ਤੇ ਬੈਠ ਕੇ ਜਾ ਰਿਹਾ ਸੀ ਜੋ ਗੈਂਗਸਟਰ ਸਨ, ਉਹਨਾਂ ਕੋਲੋਂ ਨਸ਼ਾ ਬਰਾਮਦ ਹੋਇਆ ਹੈ, ਜੇਕਰ ਤੁਸੀਂ ਆਪਣਾ ਪੁੱਤਰ ਨੂੰ ਛੁਡਾਉਣਾ ਚਾਹੁੰਦੇ ਹੋ ਤਾਂ ਗੂਗਲ ਪੇ ਤੇ ਇੰਨੇ ਪੈਸੇ ਸੈਂਡ ਕਰ ਦੇਵੋ। ਪਰ ਇਸ ਵਾਰ ਮਾਮਲਾ ਇਸ ਤੋਂ ਉਲਟ ਹੋਇਆ ਹੈ। ਇੱਕ ਬਜ਼ੁਰਗ ਜਿਨ੍ਹਾਂ ਦਾ ਪੁੱਤਰ ਕਨੇਡਾ ਵਿੱਚ ਰਹਿ ਰਿਹਾ ਸੀ, ਉਹਨਾਂ ਨੂੰ ਫੋਨ ਆਇਆ ਕਿ ਤੁਹਾਡਾ ਪੁੱਤਰ ਪੁਲਿਸ ਹਿਰਾਸਤ ਵਿੱਚ ਹੈ, ਅਗਰ ਇਸ ਨੂੰ ਛੁਡਾਉਣਾ ਚਾਹੁੰਦੇ ਹੋ ਤਾਂ ਪੰਜ ਲੱਖ ਰੁਪਏ ਅਕਾਊਂਟ ਵਿੱਚ ਪਾ ਦਿਓ। ਘਬਰਾਹਟ ਵਿੱਚ ਆ ਕੇ ਬਜ਼ੁਰਗਾਂ ਨੇ ਉਹ ਪੈਸੇ ਅਕਾਊਂਟ ਵਿੱਚ ਪਾ ਦਿੱਤੇ। ਰਣਵੀਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਡੀਐਸਪੀ ਹਰਤੇਸ਼ ਨੇ ਦੱਸਿਆ ਕਿ ਸਾਈਬਰ ਕ੍ਰਾਈਮ ਪੁਲਿਸ ਦੀ ਏਐਸਆਈ ਬਲਜੀਤ ਕੌਰ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ।
ਜਿਹੜਾ ਦਰਜ ਕੀਤਾ।
ਸਾਡੇ ਕੋਲ ਰਣਬੀਰ ਸਿੰਘ ਨਾਮ ਦੇ ਵਿਅਕਤੀ ਆਏ, ਜੋ ਸਰਹੰਦ ਦੇ ਰਹਿਣ ਵਾਲੇ ਨੇ। ਉਹਨਾਂ ਕੋਲ ਇੱਕ ਕਾਲ ਆਈ, WhatsApp ਕਾਲ ਆਈ, ਤੇ ਜਿਹਦੇ 'ਚ ਉਹਨਾਂ ਨੇ ਪੁਲਿਸ ਨੂੰ ਇੰਪਰਸਨੇਟ ਕੀਤਾ ਹੋਇਆ ਸੀ। ਪੁਲਿਸ ਦੀ ਤਸਵੀਰ ਸੀ ਉਹਨਾਂ ਨੇ, ਪੁਲਿਸ ਦੀ ਯੂਨੀਫਾਰਮ ਚ ਲਾਈ ਹੋਈ, ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡਾ ਬੇਟਾ ਬਾਹਰ ਰਹਿੰਦਾ ਹੈ, ਕਨੇਡਾ ਰਹਿੰਦਾ ਹੈ? ਤੇ ਉਹਨਾਂ ਨੇ ਇਹਦੇ ਵ- ਜਵਾਬ 'ਚ ਕਿਹਾ, ਹਾਂ, ਮੇਰਾ ਬੇਟਾ ਕਨੇਡਾ ਰਹਿੰਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਝੂਠੀ ਕਹਾਣੀ ਬਣਾਈ ਕਿ ਤੁਹਾਡੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੇ ਤੁਸੀਂ ਉਹਨੂੰ ਛੁਡਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਆਹ ਪੈਸੇ ਪਵਾਉਣੇ ਪੈਣੇ। ਤਾਂ ਉਹ ਉਹਨਾਂ ਨੂੰ ਡਰਾ ਕੇ ਥੋੜਾ ਜਿਹਾ ਉਹਨਾਂ ਨੂੰ ਘਬਰ ਉਹ ਘਬਰਾਹਟ ਚ ਆ ਗਏ ਤੇ ਉਹਨਾਂ ਨੇ ਪੈਸੇ ਟ੍ਰਾਂਸਫਰ ਕਰਤੇ। ਤਿੰਨ ਬਾਰ-ਬਾਰ ਵੱਖ-ਵੱਖ ਟਾਈਮਸ 'ਚ ਉਹਨਾਂ ਨੇ ਅਮਾਉਂਟ ਪੇਮੈਂਟ ਕੀਤੀ, ਦੋ ਅਕਾਊਂਟਾਂ 'ਚ ਪੇਮੈਂਟ ਹੋਈ ਹੈ ਤੇ ਟੋਟਲ ਪੰਜ ਲੱਖ ਰੁਪਏ ਉਹਨਾਂ ਦੇ ਉਹਨਾਂ ਨੇ ਟ੍ਰਾਂਜੈਕਸ਼ਨ ਹੋਈ ਹੈ। ਤੇ ਇਸ ਕੰਪਲੇਂਟ ਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਹੈ ਤੇ ਐਫ ਆਈ ਆਰ ਨੰਬਰ ਨੌਂ ਤੇ ਸਾਈਬਰ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ ਆਪਾਂ ਇਹ ਪਰਚਾ ਦਰਜ ਕੀਤਾ ਜੀ।